ਜੀ।
ਬਿਮਾਰੀਆਂ ਦਾ ਜ਼ਿਕਰ ਜ਼ਿਆਦਾ ਨਹੀਂ ਕਰਨ ਦੀ ਜ਼ਰੂਰਤ ਹੁੰਦੀ, ਕਿਉਂਕਿ ਇਹ ਬਿਮਾਰੀਆਂ ਬਹੁਤ ਸਾਰੀਆਂ ਨੇ। ਬਿਮਾਰੀਆਂ ਕੀ ਚੀਜ਼ ਨੇ? ਜਿਹਨੂੰ ਡਾਕਟਰਾਂ ਨੇ ਇੱਕ ਵਰਗੀਕਰਨ ਕਰਕੇ ਉਹਦੇ ਉੱਪਰ ਚੇਪੀ ਲਾਤੀ, ਬਿੱਲਾ ਲਾਤਾ। ਲੇਕਿਨ ਬਿਮਾਰੀਆਂ ਦੇ ਜਿਹੜੀ ਨੇ ਉਹ ਕਿਸੇ ਚੀਜ਼ ਦੀ ਅਣਹੋਂਦ ਨੇ, ਕਿਸੇ ਚੀਜ਼ ਦੀ ਘਾਟ ਨੇ, ਤੇ ਉਹ ਘਾਟ ਕਿਹੜੀ ਚੀਜ਼ ਹੈ? ਉਹ ਸਿਹਤ ਹੈ। ਸੋ ਸਾਨੂੰ ਜ਼ਿਆਦਾ ਗੱਲ ਕਰਨੀ ਚਾਹੀਦੀ ਹੈ ਸਿਹਤ ਦੀ। ਬਿਮਾਰੀਆਂ ਜਦੋਂ ਸਿਹਤ ਹੈ ਹੈ ਜਦੋਂ ਸਿਹਤ ਹੈ ਤਾਂ ਬਿਮਾਰੀਆਂ ਨਹੀਂ ਹਨ, ਦੋਨੋਂ ਚੀਜ਼ਾਂ ਇਕੱਠੀਆਂ ਨਹੀਂ ਰਹਿੰਦੀਆਂ।
ਜੀ।
ਜਦੋਂ ਸਿਹਤ ਹੈ ਤਾਂ ਬਿਮਾਰੀਆਂ ਨਹੀਂ ਰਹਿੰਦੀਆਂ, ਤੇ ਇਹਦਾ ਮਤਲਬ ਅਸੀਂ ਸਿਹਤ ਬਾਰੇ ਚਿੰਤਾ ਜ਼ਿਆਦਾ ਕਰੀਏ, ਬਿਮਾਰੀਆਂ ਦੇ ਵਰਗੀਕਰਨ ਬਾਰੇ ਚਿੰਤਾ ਨਾ ਕਰੀਏ। ਵਰਗੀਕਰਨ ਕਰਕੇ ਡਾਕਟਰਾਂ ਨੇ ਕਾਫੀ ਕੁਝ ਫਾਇਦਾ ਵੀ ਹੋਇਆ, ਲੇਕਿਨ ਬਹੁਤ ਸਾਰਾ ਨੁਕਸਾਨ ਹੋਇਆ, ਕਿਉਂਕਿ ਵਰਗੀਕਰਨ ਚ ਫਿਰ ਉਹ ਸਾਰੀਆਂ ਜਿਹੜੀਆਂ ਨੇ ਹਰ ਵਰਗ ਦੀ ਅਲੱਗ-ਅਲੱਗ ਦਵਾਈ ਹੈ ਤੇ ਅਲੱਗ-ਅਲੱਗ ਸਾਰਾ ਹੈ। ਇਹਦਾ ਇੱਦਾਂ ਹੈ ਨਹੀਂ। ਜੋ ਸੱਚ ਹੈ, ਜੋ ਸਥਿਤੀ ਹੈ, ਉਹ ਇਦਾਂ ਨਹੀਂ ਹੈ। ਸੱਚ ਜਿਹੜਾ ਉਹ ਵੱਖਰਾ ਹੈ, ਸੋ ਉਹਦੇ ਚ ਵਰਗੀਕਰਨ ਦੀ ਐਡੀ ਜ਼ਿਆਦਾ ਜ਼ਰੂਰਤ ਨਹੀਂ ਹੈ। ਜਦੋਂ ਅਸੀਂ ਸਿਹਤ ਨੂੰ ਕੇਂਦਰ ਕੇਂਦਰਿਤ ਕਰਾਂਗੇ ਤਾਂ ਉਹ ਚਾਹੇ ਸਰੀਰ ਦੀ ਸਿਹਤ ਹੋਵੇ, ਚਾਹੇ ਮਨ ਦੀ ਸਿਹਤ ਹੋਵੇ ਜਾਂ ਪ੍ਰਜਨਨ ਦੀ ਸਿਹਤ ਹੋਵੇ, ਕਿਉਂਕਿ ਪ੍ਰਜਨਨ ਬਾਰ-ਬਾਰ ਜਿਹੜਾ ਯਾਦ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੀਵ ਜਿਹੜਾ ਹੈ ਕੋਈ ਵੀ, ਉਹ ਇਸ ਧਰਤੀ ਤੇ ਜਦੋਂ ਵੀ ਜਨਮ ਲੈਂਦਾ ਤਾਂ ਉਹ ਉਹਦੀ ਉਮਰ ਇੱਕ ਸੀਮਿਤ ਹੁੰਦੀ ਹੈ, ਤੇ ਉਹਦਾ ਅਗਰ ਬੀਜ ਰੂਪ ਅੱਗੇ ਨਹੀਂ ਤੁਰਦਾ, ਉਹਦੀ ਪੀੜ੍ਹੀ ਅੱਗੇ ਨਹੀਂ ਤੁਰਦੀ, ਤਾਂ ਉਹ ਜਿਹੜੀ ਜਿਹੜੀ ਕੁਦਰਤ ਦੀ ਰਚਨਾ ਹੈ ਉਹ ਜਿਹੜੀ ਹੈ ਜਿਹਨੂੰ ਕਹਿੰਦੇ ਆ ਖਤਰੇ 'ਚ ਆ ਜਾਂਦੀ ਹੈ। ਸੋ ਜਿਹੜੀ ਪ੍ਰਜਨਨ ਕਿਰਿਆ ਦੀ ਸਿਹਤ ਜਾਂ ਸੈਕਸ ਦੀ ਸਿਹਤ ਕਹਿ ਸਕਦੇ ਹਾਂ ਆਪਾਂ ਆਮ ਭਾਸ਼ਾ 'ਚ, ਤਾਂ ਉਹ ਵੀ ਨਾਲ ਨਾਲ ਜ਼ਰੂਰ ਰੱਖਣੀ ਹੈ। ਸੋ ਤਿੰਨ ਹਿੱਸੇ ਨੇ ਸਿਹਤ ਦੇ, ਸਰੀਰ, ਮਨ ਤੇ ਜਿਹੜੀ ਪ੍ਰਜਨਨ ਕਿਰਿਆ ਹੈ। ਸੋ ਸਰੀਰ ਮਨ ਜਿਹੜੀ ਹੈ, ਇਹ ਆਮ ਤੌਰ ਤੇ ਕਿਹਾ ਜਾਂਦਾ ਕਿ ਇੱਕੋ ਹੀ ਸਿੱਕੇ ਦੇ ਦੋ ਪਾਸੇ ਨੇ। ਮਨ ਦੀ ਸਰੀਰ ਨਾਲ ਕੀ ਰਿਸ਼ਤਾ ਹੈ, ਮਨ ਤੇ ਸਰੀਰ ਦਾ ਦੋਨਾਂ ਦਾ ਰਲ ਕੇ ਕੁਦਰਤ ਨਾਲ ਕੀ ਰਿਸ਼ਤਾ ਹੈ, ਮਨ ਤੇ ਸਰੀਰ ਦਾ ਰਲ ਕੇ ਪ੍ਰਮਾਤਮਾ ਨਾਲ ਕੀ ਰਿਸ਼ਤਾ ਹੈ, ਇਹ ਕਿਤੇ ਨਾ ਕਿਤੇ ਇਹ ਵਿਸ਼ਾ ਜਿਹੜਾ ਹੈ ਬਹੁਤ ਜ਼ਰੂਰੀ ਹੈ ਕਰਨਾ, ਕਿਉਂਕਿ ਦੇਖੋ ਗੁਰੂ ਸਾਹਿਬ ਨੇ ਮਨ ਨੂੰ ਮੁਖਾਤਬ ਹੋ ਕੇ ਕਿਹਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਨੂੰ ਮਨ ਨੂੰ ਸੰਬੋਧਿਤ ਕੀਤਾ। ਕਿਉਂ? ਕਿਉਂਕਿ ਮਨ ਦੇ ਅੰਦਰ ਸਮਰੱਥਾ ਹੈ ਉਸ ਤੋਂ ਮੁੱਖ ਫੇਰਨ ਦੀ, ਉਸ ਤੋਂ ਦੂਰ ਹੋਣ ਦੀ। ਸਰੀਰ ਸਰੀਰ ਦੇ ਅੰਦਰ ਸਮਰੱਥਾ ਨਹੀਂ ਹੈ, ਕਿਉਂਕਿ ਸਰੀਰ ਤਾਂ ਜਾਨਵਰਾਂ ਦਾ ਵੀ ਹੈਗਾ, ਲੇਕਿਨ ਮਨ ਜਿਹੜਾ ਵਿਕਾਸ ਹੋਇਆ ਮਨੁੱਖ ਦੇ ਅੰਦਰ, ਮਨ ਦਾ ਵਿਕਾਸ ਹੋਇਆ, ਉਹ ਕਮਾਲ ਦਾ ਵਿਕਾਸ ਹੈ, ਜਿਹਦੇ ਕਿ ਬਿਲਕੁਲ ਹੀ ਜਾਨਵਰਾਂ ਬਾਕੀ ਮਨੁੱਖ ਨੂੰ ਵੱਖਰਾ ਕਰਤਾ। ਉਹ ਵਿਕਾਸ ਕੀ ਸੀਗਾ ਜਾਂ ਵਿਕਾਸ ਕੀ ਹੈ ਉਹ ਜਿਹੜਾ ਕਿ ਸਿਰਫ ਮਨੁੱਖ ਦੇ ਅੰਦਰ ਹੈ, ਜਾਂ ਵਿਕਸਿਤ ਰੂਪ ਚ, ਮੂਲ ਰੂਪ ਚ ਕਿਤੇ ਨਾ ਕਿਤੇ ਮੁੱਢਲੇ ਰੂਪ ਚ ਕਿਤੇ ਨਾ ਕਿਤੇ ਜਾਨਵਰਾਂ ਚ ਵੀ ਦਿਖਦਾ ਹੈ, ਕੁਛ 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 ਦਿਖਦਾ, ਲੇਕਿਨ ਜਿਹੜਾ ਵਿਕਸਿਤ ਰੂਪ ਹੈ ਉਹਦਾ ਉਹ ਸਿਰਫ ਮਨੁੱਖ 'ਚ ਹੀ ਦਿਖਦਾ ਕਿ ਮਨ ਮਨ ਨੂੰ ਪਰਮਾਤਮਾ ਨੇ ਆਜ਼ਾਦੀ ਦਿੱਤੀ, ਮਨੁੱਖੀ ਮਨ ਨੂੰ ਪਰਮਾਤਮਾ ਨੇ ਆਜ਼ਾਦੀ ਦਿੱਤੀ, ਉੱਤੇ ਕੋਈ ਬੰਦਸ਼ ਨਹੀਂ ਲਾਈ। ਬਾਕੀ ਜੀਵਾਂ ਦੇ ਬਾਕੀ ਜੀਵ ਉਸ ਬੰਦਿਸ਼ ਨੂੰ ਤੋੜ ਨਹੀਂ ਸਕਦੇ ਬਹੁਤਾ। ਲੇਕਿਨ ਮਨੁੱਖ ਨੂੰ ਵਿਕਸਿਤ ਕਰਦੇ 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 ਇੱਕ ਐਸਾ ਐਸੀ ਸਟੇਜ ਤੇ ਪਰਮਾਤਮਾ ਲੈ ਗਿਆ ਕਿ ਉਹ ਜਿਹਨੂੰ ਕਹਿੰਦੇ ਆ ਜਿਵੇਂ ਜਿਵੇਂ ਆਪਣੇ ਆਪ ਤੇ ਉੱਤੇ ਕੋਈ ਬੰਦਸ਼ ਨਹੀਂ ਬੰਦਿਸ਼ ਨਹੀਂ ਹੈ, ਲਗਭਗ ਉਹਦੇ ਨੇੜੇ ਲੈ ਗਏ। ਸੋ ਪ੍ਰਮਾਤਮਾ ਨੇ ਸਾਨੂੰ ਇਹ ਸਾਡੇ ਮਨ ਨੂੰ ਇੱਕ ਐਸੀ ਸਮਰੱਥਾ ਦਿੱਤੀ ਕਿ ਅਸੀਂ ਚਾਹੀਏ ਤਾਂ ਪ੍ਰਮਾਤਮਾ ਹੋ ਸਕਦੇ ਹਾਂ, ਲੇਕਿਨ ਅਗਰ ਅਸੀਂ ਚਾਹੀਏ ਕਿ ਹੋਣਾ ਕੁਛ ਤਾਂ ਉਹ ਵੀ ਹੋ ਸਕਦੇ ਹਾਂ, ਕਿਉਂਕਿ ਇਹ ਆਜ਼ਾਦੀ ਤੋਂ ਬਿਨਾਂ ਫਿਰ ਮਨੁੱਖ ਦੀ ਰਚਨਾ ਜਿਹੜੀ ਹੈ, ਮਨੁੱਖ ਦੇ ਮਨ ਦੀ ਰਚਨਾ ਜਿਹੜੀ ਹੈ, ਉਹ ਸੰਭਵ ਨਹੀਂ ਸੀ। ਸੋ ਇਸ ਕਰਕੇ ਮਨ ਦੇ ਅੰਦਰ ਜਿਹੜੇ ਹੈ ਦੋਨੋਂ ਪੱਖ ਆ ਗਏ ਕਿ ਇਹ ਪੋਜ਼ਿਟਿਵ ਪੱਖ ਹੈ ਜਿਹਦੇ ਅੰਦਰ ਮਨੁੱਖੀ ਮਨ 'ਚ ਸਮਰੱਥਾ ਹੈ ਕਿ ਉਹ ਮੂਲ ਨਾਲ ਜੁੜ ਕੇ ਮੂਲ ਹੀ ਹੋ ਜਾਵੇ, ਤੇ ਉਹਦੇ ਅੰਦਰ ਇਹ ਵੀ ਸਮਰੱਥਾ ਹੈ ਕਿ ਮੂਲ ਤੋਂ ਭਟਕ ਕੇ, ਮੂਲ ਤੋਂ ਪਿੱਠ ਪਿੱਠ ਮੋੜ, ਮੂਲ ਵੱਲ ਪਿੱਠ ਮੋੜ ਕੇ ਉਹ ਉਹਦਾ ਬਿਲਕੁਲ ਉਲਟ ਹੋ ਜਾਵੇ, ਸ਼ੈਤਾਨ ਹੋ ਜਾਵੇ, ਦੂਜਿਆਂ ਲਈ ਜਿਹਨੂੰ ਕਹਿੰਦੇ ਸਰਾਪ ਹੋ ਜਾਵੇ, ਤਾਂ ਇਹ ਵੀ ਸਮਰੱਥਾ ਹੈ। ਤਾਂ ਇਹ ਕਿਤੇ ਨਾ ਕਿਤੇ ਜਿਹੜੀ ਇਸ ਗੱਲ ਨੂੰ ਯਾਦ ਰੱਖਣਾ ਵੀ ਬਹੁਤ ਜ਼ਰੂਰੀ ਹੈ ਕਿ ਜਿਹੜੀ ਮਨ ਦੀ ਆਜ਼ਾਦੀ ਹੈ ਇਹ ਕੁਦਰਤ ਦੀ ਦੇਣ ਹੈ। ਤਾਂ ਉਹਦੇ 'ਚ ਜੇ ਮੂਲ ਦੀ ਗੱਲ ਜਿਹੜੀ ਹੈ ਆਪਾਂ ਫਿਰ ਇੱਕ ਵਾਰੀ ਦੁਹਰਾ ਲਈਏ, ਕਿਉਂਕਿ ਕਿਉਂਕਿ ਮੂਲ ਦੀ ਗੱਲ ਯਾਦ ਰੱਖੇ ਬਿਨਾਂ ਮਨ ਦੀ ਗੱਲ ਕਰਨੀ ਬੜੀ ਜਿਹਨੂੰ ਕਹਿੰਦੇ ਸਤਹੀ ਹੋ ਜਾਏਗੀ, ਫਿਰ ਬਹੁਤ ਬਹੁਤ ਸਤਹੀ ਹੋ ਜਾਏਗੀ। ਸ਼ਾਇਦ ਉਸੇ ਕਰਕੇ ਜਿਹੜਾ ਮਨ ਦੀਆਂ ਜਿਹੜੀਆਂ ਮਨ ਦੀਆਂ ਭਟਕਣਾ ਨੇ ਜਾਂ ਮਨ ਦੀਆਂ ਬਿਮਾਰੀਆਂ ਕਹਿ ਲਈਏ ਆਪਾਂ ਨੂੰ, ਉਹ ਬਹੁਤ ਜ਼ਿਆਦਾ ਨੇ। ਕਿਉਂ? ਕਿਉਂਕਿ ਜਿਹੜਾ ਮਾਨਸਿਕ ਰੋਗਾਂ ਦਾ ਡਾਕਟਰ ਹੈ ਜਾਂ ਮਨੋਵਿਗਿਆਨੀ ਹੈ ਜਿਹੜਾ, ਉਹ ਮੂਲ ਨਾਲ ਜੁੜਨ ਦੀ ਗੱਲ ਨਹੀਂ ਕਰਦਾ, ਮੂਲ ਦੀ ਗੱਲ ਹੀ ਨਹੀਂ ਕਰਦਾ, ਉਹ ਉੱਤੇ ਉੱਤੇ ਫਿਰੀ ਜਾਂਦਾ, ਸਤਹੀ ਤੇ ਸਰਫੇਸ ਤੇ ਹੀ ਫਿਰ ਰਿਹਾ। ਉਹ ਅਲਾਮਤ ਅਲਾਮਤਾਂ ਨੂੰ ਆਪਣੇ ਢੰਗ ਨਾਲ ਉਹ ਹੱਲ ਕਰਨ ਦੀ ਕੋਸ਼ਿਸ਼ ਕਰਦਾ, ਕਾਮਯਾਬ ਹੋ ਜਾਂਦਾ ਜੇ ਠੀਕ ਨਾਲ ਚੱਲੇ ਕੁਛ ਹੱਦ ਤੱਕ, ਲੇਕਿਨ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੁੰਦਾ। ਤਾਂ ਹੀ ਆਪਾਂ ਦੇਖਦੇ ਹਾਂ ਕਿ ਮਾਨਸਿਕ ਰੋਗ ਜਿਹੜੇ ਨੇ ਉਹ ਸਹੀ ਨਹੀਂ ਹੁੰਦੇ, ਮਾਨਸਿਕ ਰੋਗ ਸਹੀ ਨਹੀਂ ਹੁੰਦੇ, ਕਿਉਂਕਿ ਉਹਦੇ 'ਚ ਦਿੱਕਤ ਇਹ ਹੈ ਕਿ ਮੂਲ ਜਿਹੜੀ ਗੱਲ ਹੈ, ਮੂਲ ਹੈ, ਉਹਨੂੰ ਅਸੀਂ ਭੁੱਲ ਜਾਂਦੇ ਹਾਂ। ਤਾਂ ਮੂਲ ਕੀ ਹੈ? ਮੂਲ ਆਪਾਂ ਫਿਰ ਜਿੱਥੋਂ ਆਪਾਂ ਕਈ ਦਿਨ ਪਹਿਲਾਂ ਸ਼ੁਰੂ ਕੀਤੀ ਸੀ ਗੱਲ, ਮੂਲ ਰਚਨਾ ਦਾ ਆਧਾਰ ਜਿਹੜਾ ਹੈ ਉਹ ਪ੍ਰਮਾਤਮਾ ਹੈ। ਉਸ ਤੋਂ ਅੱਗੇ ਜਿਹੜਾ ਦੋ ਨੰਬਰ ਤੇ ਆਉਂਦਾ ਪ੍ਰਮਾਤਮਾ ਤੋਂ, ਜਿਹਨੂੰ ਦੇਵਤਿਆਂ ਦਾ ਨਾਂ ਦਿੱਤਾ ਗਿਆ ਸਾਡੇ ਸ਼ਾਸਤਰਾਂ 'ਚ, ਉਹਦੇ ਅੰਦਰ ਸੂਰਜ ਹੈ, ਸ਼ਕਤੀ ਦਾ ਸਰੋਤ ਹੈ, ਊਰਜਾ ਦਾ ਸਰੋਤ ਹੈ। ਪਾਣੀ ਨੂੰ, ਹਵਾ ਨੂੰ, ਮਿੱਟੀ ਨੂੰ ਬਹੁਤ ਸਰਾਹਿਆ ਸਾਡੇ ਸ਼ਾਸਤਰਾਂ ਨੇ, ਗੁਰਬਾਣੀ ਨੇ, ਕਿਉਂਕਿ ਉਹ ਕਿਤੇ ਨਾ ਕਿਤੇ ਪ੍ਰਮਾਤਮਾ ਰੂਪੀ ਮੂਲ 'ਚ ਤੇ ਸਾਡੇ ਵਿਚਾਲੇ ਕਿਤੇ ਇੱਕ ਆਧਾਰ ਨੇ, ਸਾਡਾ ਆਧਾਰ ਨੇ। ਤਾਂ ਹੀ ਹਵਾ, ਮਿੱਟੀ, ਪਾਣੀ ਨੂੰ ਜਿਹੜਾ ਮਾਤਾ ਪਿਤਾ ਤੇ ਗੁਰੂ ਦਾ ਦਰਜਾ ਦਿੱਤਾ।